ਮਾਘੀ ਦੇ ਮੇਲੇ ਤੋਂ ਅਗਲੇ ਦਿਨ ਆਪਣੇ ਸੀ ਨਗਰ ਕੀਰਤਨ ਪਿੰਡ ਬਾਜਕ, ਤੇ ਨਗਰ ਕੀਰਤਨ ਤੇ ਆਇਆ ਸੀ ਗੱਤਕੇ ਦਾ ਜਥਾ। ਇਸ ਵੀਡੀਓ 'ਚ ਦੇਖਦੇ ਹਾਂ ਆਪਾਂ ਗੱਤਕੇ ਦੇ ਜਥੇ ਦੇ ਜੌਹਰ। ਤੇ ਸੰਗਤ ਦਾ ਬਹੁਤ ਭਾਰੀ ਇਕੱਠ ਸੀ ਤੇ ਮੁੰਡੇ ਬਹੁਤ ਸੋਹਣਾ gatka ਖੇਡਦੇ ਸੀ। ਤੇ ਮੈਂ ਥੋੜ੍ਹਾ ਜਿਹਾ ਲੇਟ ਆਇਆ ਸੀ ਇੱਥੇ, ਇਹਦੇ ਕਰਕੇ ਮੈਥੋਂ ਵੀਡੀਓ ਨਗਰ ਕੀਰਤਨ ਦੀ ਤਾਂ ਬਣੀ ਨਹੀਂ। ਤੇ ਇੱਕ ਮੈਨੂੰ ਅੱਜ ਨਿੱਜੀ ਕੰਮ ਸੀ ਥੋੜ੍ਹਾ ਜਿਹਾ, ਉਹਦੇ ਕਰਕੇ ਇੱਥੋਂ ਜਾਣਾ ਸੀ ਛੇਤੀ ਜਲਦੀ, ਇਸ ਕਰਕੇ ਛੋਟੀ ਜਿਹੀ ਵੀਡੀਓ ਇੱਕ ਬਣਾਈ ਆ। ਤੇ ਵੇਖੋ ਤੇ ਆਨੰਦ ਮਾਣੋ ਗੱਤਕੇ ਦੇ ਜੌਹਰਾਂ ਦਾ। ਮੁੰਡੇ ਬਹੁਤ ਸੋਹਣਾ gatka ਖੇਡਦੇ ਆ। ਮਿਊਜ਼ਿਕ ਇਸ ਕਰਕੇ ਬੰਦ ਕਰਤਾ ਇਸ ਵੀਡੀਓ ਦੇ ਵਿੱਚੋਂ ਕਿਉਂਕਿ ਕਈ ਵਾਰ ਕੀ ਹੁੰਦਾ ਨਾ, ਕਾਪੀਰਾਈਟ ਆ ਜਾਂਦਾ, ਉਹਦੇ ਨਾਲ ਚੈਨਲ ਪ੍ਰਭਾਵਿਤ ਹੋ ਜਾਂਦਾ। ਪਹਿਲਾਂ ਵੀ ਇੱਕ ਵਾਰ ਡੀਮੋਨਟਾਈਜ਼ ਹੋ ਗਿਆ ਸੀ ਕਾਪੀਰਾਈਟ ਦੇ ਚੱਲਦਿਆਂ, ਕਿਉਂਕਿ 4000 ਘੰਟਾ ਪੂਰਾ ਕਰਨਾ ਬਹੁਤ ਔਖਾ। ਹੁਣ ਦੁਬਾਰੇ ਕੀਤਾ ਤੇ ਆਪਾਂ ਨਹੀਂ ਚਾਹੁੰਦੇ ਕਿ ਕਿਸੇ ਛੋਟੀ ਜਿਹੀ ਗਲਤੀ ਕਰਕੇ ਆਪਣਾ ਜਿਹੜਾ ਚੈਨਲ ਆ ਉਹ ਖਰਾਬ ਹੋਵੇ, ਇਸ ਕਰਕੇ ਮਿਊਜ਼ਿਕ ਇਸ ਵੀਡੀਓ 'ਚੋਂ ਹਟਾਤਾ। ਤੇ ਆ ਫ੍ਰੀ ਵਾਲੀ ਟਿਊਨ ਜਿਹੜੀ ਹੁੰਦੀ ਹੈ ਮਿਊਜ਼ਿਕ ਦੀ, ਆਪਾਂ ਉਹ ਲਾਈ ਆ। ਤੇ ਮਾਣੋ ਆਨੰਦ ਜੀ ਗੱਤਕੇ ਦੇ ਜੌਹਰਾਂ ਦਾ।